ਹੈਲੋ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਪੰਜਾਬ ਦੇ ਦੱਖਣੀ ਹਿੱਸੇ ਵੱਲ, ਇੱਕ ਅਜਿਹੇ ਸ਼ਹਿਰ ਜੋ ਇਤਿਹਾਸ, ਰਵਾਇਤਾਂ ਅਤੇ ਕਿਸਾਨੀ ਵਿਰਸੇ ਨਾਲ ਭਰਪੂਰ ਹੈ। ਅਸੀਂ ਗੱਲ ਕਰ ਰਹੇ ਹਾਂ ਅਬੋਹਰ ਬਾਰੇ, ਜੋ ਕਿ ਪੰਜਾਬ ਦੇ ਫਾਜ਼ਿਲਕਾ ਜ਼ਿਲ੍ਹੇ ਦੀ ਇੱਕ ਤਹਿਸੀਲ ਅਤੇ ਨਗਰ ਪਰਿਸ਼ਦ ਹੈ। ਇਹ ਇਲਾਕਾ ਆਪਣੀ ਵੱਡੀ ਅਨਾਜ ਮੰਡੀ ਲਈ ਵੀ ਜਾਣਿਆ ਜਾਂਦਾ ਹੈ। ਫਾਜ਼ਿਲਕਾ ਜ਼ਿਲ੍ਹੇ ਦਾ ਇਹ ਸ਼ਹਿਰ ਪਹਿਲਾਂ ਫਿਰੋਜ਼ਪੁਰ ਦਾ ਹਿੱਸਾ ਸੀ। ਫਾਜ਼ਿਲਕਾ ਜ਼ਿਲ੍ਹਾ ਦੱਖਣੀ ਪੱਛਮੀ ਪੰਜਾਬ ਵਿੱਚ ਹੈ ਅਤੇ ਭਾਰਤ ਪਾਕਿਸਤਾਨ ਸਰਹੱਦ ਦੇ ਨੇੜੇ ਹੈ। ਇਸ ਦੀਆਂ ਹੱਦਾਂ ਪੱਛਮ ਵੱਲ ਪਾਕਿਸਤਾਨ, ਦੱਖਣ ਵੱਲ ਰਾਜਸਥਾਨ, ਉੱਤਰ ਵਿੱਚ ਫਿਰੋਜ਼ਪੁਰ ਅਤੇ ਪੂਰਬ ਵਿੱਚ ਸ੍ਰੀ ਮੁਕਤਸਰ ਸਾਹਿਬ ਨਾਲ ਲੱਗਦੀਆਂ ਹਨ। ਅਬੋਹਰ ਦਾ ਇਤਿਹਾਸ ਸੂਰਜਵੰਸ਼ੀ ਰਾਜਾ ਹਰੀਸ਼ਚੰਦਰ ਨਾਲ ਜੁੜਿਆ ਹੋਇਆ ਹੈ। ਕਹਿੰਦੇ ਹਨ ਕਿ ਰਾਜਸਥਾਨ ਵਾਂਗ ਇੱਥੇ ਵੀ ਕਈ ਮਹਾਨ ਰਾਜਿਆਂ ਦਾ ਰਾਜ ਸੀ, ਜਿਨ੍ਹਾਂ ਵਿੱਚੋਂ ਇੱਕ ਰਾਜਾ ਹਰੀਸ਼ਚੰਦਰ ਵੀ ਸੀ। ਉਸ ਦੀ ਧੀ ਦਾ ਨਾਂ ਅੱਬਾ ਸੀ ਅਤੇ ਉਸ ਦੇ ਨਾਂ ਤੇ ਇਸ ਸ਼ਹਿਰ ਨੂੰ ਪਹਿਲਾਂ ਅੱਬਾ ਨਗਰੀ ਕਿਹਾ ਜਾਂਦਾ ਸੀ। ਵਕਤ ਦੇ ਨਾਲ ਇਹ ਨਾਂ ਬਦਲ ਕੇ ਅਬੋਹਰ ਬਣ ਗਿਆ। ਕਹਿੰਦੇ ਹਨ ਕਿ ਰਾਜਾ ਦਾ ਕਿਲ੍ਹਾ ਅਬੋਹਰ ਵਿੱਚ ਹੀ ਬਣਾਇਆ ਗਿਆ ਸੀ। ਇਹ ਕਿਲ੍ਹਾ ਇੰਨੀ ਉਚਾਈ ਤੇ ਸੀ ਕਿ ਇਸ ਤੋਂ ਪੂਰੇ ਸ਼ਹਿਰ ਨੂੰ ਵੇਖਿਆ ਜਾ ਸਕਦਾ ਸੀ। ਅੱਜ ਇਹ ਕਿਲ੍ਹਾ ਸਿਰਫ ਇੱਕ ਯਾਦ ਰਹਿ ਗਿਆ ਹੈ। ਇਸ ਦੀਆਂ ਬਚੀਆਂ ਹੋਈਆਂ ਕੁਝ ਝਲਕਾਂ ਇਤਿਹਾਸ ਦੇ ਗੁਜ਼ਰੇ ਹੋਏ ਦਿਨਾਂ ਦੀ ਚੁੱਪ ਗਵਾਹੀ ਦੇ ਰਹੀਆਂ ਹਨ। ਅਬੋਹਰ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਕਿ ਇਹ ਪੰਜਾਬ ਅਤੇ ਰਾਜਸਥਾਨ ਦੀ ਸਰਹੱਦ ਦੇ ਨੇੜੇ ਹੈ। ਇਸ ਕਰਕੇ ਇੱਥੇ ਤੁਹਾਨੂੰ ਇਹਨਾਂ ਸੂਬਿਆਂ ਦੀ ਭਾਸ਼ਾ, ਰਹਿਣ-ਸਹਿਣ, ਭੋਜਨ ਅਤੇ ਰਵਾਇਤਾਂ ਦਾ ਸੁੰਦਰ ਮੇਲ ਮਿਲੂਗਾ। ਅਬੋਹਰ ਦੀ ਵਿਲੱਖਣਤਾ ਇਹ ਹੈ ਕਿ ਇਸ ਦੇ ਇੱਕ ਪਾਸੇ ਰੇਤੀਲੇ ਟਿੱਲੇ ਹਨ, ਜਿੱਥੇ ਰਾਜਸਥਾਨ ਦੀ ਛਾਪ ਦਿਸਦੀ ਹੈ, ਤੇ ਦੂਜੇ ਪਾਸੇ ਹਰੇ ਭਰੇ ਖੇਤ, ਜੋ ਪੰਜਾਬ ਦੀ ਖੁਸ਼ਹਾਲੀ ਦੀ ਗੱਲ ਕਰਦੇ ਹਨ। ਇਸ ਸੁਮੇਲ ਕਾਰਨ ਅਬੋਹਰ ਨੂੰ ਪੰਜਾਬ ਦਾ ਭੁੱਖਾ ਸ਼ੇਰ ਵੀ ਕਿਹਾ ਜਾਂਦਾ ਹੈ। ਇੱਥੇ ਨਾਰੰਗੀ ਫਲਾਂ, ਖਾਸ ਕਰਕੇ ਕਿੰਨੂ ਦੀ ਪੈਦਾਵਾਰ ਬਹੁਤ ਵੱਡੀ ਮਾਤਰਾ ਵਿੱਚ ਹੁੰਦੀ ਹੈ, ਜਿਸ ਕਰਕੇ ਅਬੋਹਰ ਨੂੰ ਪੰਜਾਬ ਦਾ ਕੈਲੀਫੋਰਨੀਆ ਵੀ ਕਿਹਾ ਜਾਂਦਾ ਹੈ। ਇਤਿਹਾਸਿਕ ਰੂਪ ਵਿੱਚ ਅਬੋਹਰ 12ਵੀਂ ਸਦੀ ਵਿੱਚ ਵਸਿਆ ਮੰਨਿਆ ਜਾਂਦਾ ਹੈ। ਕੁਝ ਇਤਿਹਾਸਕਾਰਾਂ ਦੇ ਮੁਤਾਬਕ ਇਹ ਸ਼ਹਿਰ ਦੀ ਨੀਂਹ ਰਾਜਾ ਜੋਧ ਸਿੰਘ ਨੇ ਰੱਖੀ, ਜਦਕਿ ਹੋਰ ਕਹਿੰਦੇ ਹਨ ਕਿ ਇਹ ਸ਼ਹਿਰ ਰਾਜਾ ਅਭੈ ਸਿੰਘ ਭੱਟੀ ਨੇ ਬਣਾਇਆ ਸੀ। ਇੱਕ ਲੋਕ ਕਥਾ ਅਨੁਸਾਰ ਸੂਰਜਵੰਸ਼ੀ ਰਾਜਾ ਬਾਬੂ ਚੰਦਨੀ ਨੇ ਇਸ ਸ਼ਹਿਰ ਦੀ ਸੰਰਚਨਾ ਕੀਤੀ ਸੀ, ਜਿਸ ਕਰਕੇ ਇਸ ਨੂੰ ਕਦੇ ਬਾਬਾ ਨਗਰੀ ਤੇ ਕਦੇ ਅੱਬੂ ਨਗਰੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ। ਅਬੋਹਰ ਵਿੱਚ ਪੰਜ ਪੀਰ ਦਰਗਾਹ ਵੀ ਹੈ, ਜਿਸ ਵਿੱਚ ਲੋਕਾਂ ਦੀ ਗਹਿਰੀ ਸ਼ਰਧਾ ਹੈ। ਦਰਗਾਹ ਦੀ ਸੰਭਾਲ ਇੱਕ ਹਿੰਦੂ ਪਰਿਵਾਰ ਦੁਆਰਾ ਕੀਤੀ ਜਾਂਦੀ ਹੈ, ਜੋ ਇੱਥੋਂ ਦੀ ਧਾਰਮਿਕ ਏਕਤਾ ਨੂੰ ਦਰਸਾਉਂਦਾ ਹੈ। ਅਬੋਹਰ ਦੀ ਸਭ ਤੋਂ ਉੱਚੀ ਜਗ੍ਹਾ ਤੇ ਬਣੀ ਇਹ ਦਰਗਾਹ ਰਾਜਾ ਹਰੀਸ਼ ਚੰਦਰ ਦੇ ਸਮੇਂ ਹੀ ਬਣਾਈ ਗਈ ਸੀ। ਅਬੋਹਰ ਬਿਸ਼ਨੋਈ ਸਮਾਜ ਲਈ ਵੀ ਖਾਸ ਮਹੱਤਤਾ ਰੱਖਦਾ ਹੈ। ਇੱਥੇ ਜੰਗਲੀ ਜੀਵਾਂ ਦੀ ਸੰਭਾਲ, ਖਾਸ ਕਰਕੇ ਕਾਲੇ ਹਿਰਨ ਅਤੇ ਨੀਲਗਾਏ ਦੀ ਪ੍ਰਜਾਤੀਆਂ ਨੂੰ ਬਚਾਉਣ ਲਈ ਬਿਸ਼ਨੋਈ ਭਾਈਚਾਰੇ ਵੱਲੋਂ ਕਾਫੀ ਯਤਨ ਕੀਤੇ ਗਏ ਹਨ। ਇਸ ਇਲਾਕੇ ਵਿੱਚ ਕਈ ਦੁਰਲੱਭ ਜਾਨਵਰ ਅਤੇ ਪੰਛੀ ਆਜ਼ਾਦੀ ਨਾਲ ਰਹਿੰਦੇ ਹਨ, ਜਿਨ੍ਹਾਂ ਦੀ ਮੌਜੂਦਗੀ ਨਾਲ ਇਲਾਕਾ ਘਣੇ ਜੰਗਲ ਵਾਂਗ ਪ੍ਰਤੀਤ ਹੁੰਦਾ ਹੈ। ਬਿਸ਼ਨੋਈ ਸਮਾਜ ਅਤੇ ਜੰਗਲਾਤ ਵਿਭਾਗ ਦੇ ਸਹਿਯੋਗ ਨਾਲ ਇਹ ਖੇਤਰ ਇੱਕ ਓਪਨ ਸੈਂਚੁਰੀ ਘੋਸ਼ਿਤ ਕੀਤਾ ਗਿਆ ਹੈ। ਧਾਰਮਿਕ ਪੱਖੋਂ ਵੀ ਅਬੋਹਰ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਹਰੀਪੁਰਾ ਵਿਖੇ ਗੁਰਦੁਆਰਾ ਸ੍ਰੀ ਵੱਡ ਤੀਰਥ ਸਾਹਿਬ ਇਲਾਕੇ ਦਾ ਪ੍ਰਸਿੱਧ ਇਤਿਹਾਸਿਕ ਸਥਾਨ ਹੈ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਸਨ। ਦੂਜੇ ਪਾਸੇ ਹਿੰਦੂ ਭਾਈਚਾਰੇ ਲਈ ਇੱਥੋਂ ਦਾ ਜੌਹਰੀ ਮੰਦਿਰ ਇੱਕ ਪ੍ਰਮੁੱਖ ਤੀਰਥ ਸਥਾਨ ਹੈ, ਜਿੱਥੇ ਹਨੂਮਾਨ ਜੀ ਦੇ ਦਰਸ਼ਨ ਕਰਨ ਹਜ਼ਾਰਾਂ ਭਗਤ ਪਹੁੰਚਦੇ ਹਨ। ਇਹ ਮੰਦਿਰ ਹਰ ਧਰਮ ਦੇ ਲੋਕਾਂ ਲਈ ਆਸਥਾ ਦਾ ਕੇਂਦਰ ਹੈ। ਅਬੋਹਰ ਸ਼ਹਿਰ ਦੇ ਦਿਲ ਵਿੱਚ ਬਣਿਆ ਨਹਿਰੂ ਪਾਰਕ ਇੱਕ ਐਸਾ ਮਨੋਰੰਜਕ ਅਤੇ ਸੋਹਣਾ ਥਾਂ ਹੈ, ਜੋ ਸ਼ਹਿਰ ਦੀ ਭੱਜ-ਦੌੜ ਤੋਂ ਦੂਰ ਹਰਿਆਲੀ ਅਤੇ ਸ਼ਾਂਤੀ ਦਾ ਅਹਿਸਾਸ ਦਿੰਦਾ ਹੈ। ਇਹ ਪਾਰਕ ਪਰਿਵਾਰ ਅਤੇ ਦੋਸਤਾਂ ਨਾਲ ਘੁੰਮਣ ਲਈ ਜਾਣਿਆ ਜਾਂਦਾ ਹੈ। ਅਬੋਹਰ ਸੜਕ ਅਤੇ ਰੇਲ ਦੋਹਾਂ ਮਾਰਗਾਂ ਰਾਹੀਂ ਭਾਰਤ ਦੇ ਕਈ ਮੁੱਖ ਸ਼ਹਿਰਾਂ ਨਾਲ ਜੁੜਿਆ ਹੋਇਆ ਹੈ। ਅਬੋਹਰ ਜੰਕਸ਼ਨ ਰੇਲਵੇ ਸਟੇਸ਼ਨ ਉੱਤਰ ਰੇਲਵੇ ਦੀ ਅੰਬਾਲਾ ਡਿਵੀਜ਼ਨ ਹੇਠ ਆਉਂਦਾ ਹੈ ਅਤੇ ਸ਼੍ਰੀ ਗੰਗਾਨਗਰ, ਬਠਿੰਡਾ, ਦਿੱਲੀ, ਹਾਵੜਾ, ਹਜੂਰ ਸਾਹਿਬ ਨੰਦੇੜ, ਜੰਮੂ, ਪਠਾਨਕੋਟ ਵਰਗੇ ਕਈ ਪ੍ਰਮੁੱਖ ਸ਼ਹਿਰਾਂ ਨਾਲ ਰੇਲ ਸੇਵਾਵਾਂ ਰਾਹੀਂ ਜੁੜਿਆ ਹੋਇਆ ਹੈ। ਇੱਥੇ ਉਦਯਨ ਆਭਾ ਐਕਸਪ੍ਰੈਸ, ਤੂਫਾਨ ਐਕਸਪ੍ਰੈਸ ਅਤੇ ਸ਼੍ਰੀ ਗੰਗਾਨਗਰ ਦਿੱਲੀ ਇੰਟਰਸਿਟੀ ਵਰਗੀਆਂ ਕਈ ਪ੍ਰਮੁੱਖ ਰੇਲ ਗੱਡੀਆਂ ਰੋਜ਼ਾਨਾ ਰੁਕਦੀਆਂ ਹਨ, ਜੋ ਸਫ਼ਰ ਨੂੰ ਆਸਾਨ, ਸੁਵਿਧਾਜਨਕ ਅਤੇ ਸਿੱਧਾ ਬਣਾਉਂਦੀਆਂ ਹਨ। ਸੜਕ ਮਾਰਗ ਰਾਹੀਂ ਵੀ ਅਬੋਹਰ ਲਈ ਪੰਜਾਬ, ਹਰਿਆਣਾ ਅਤੇ ਰਾਜਸਥਾਨ ਦੀਆਂ ਰੋਡਵੇਜ਼ ਬੱਸ ਸੇਵਾਵਾਂ ਉਪਲਬਧ ਹਨ। ਅਬੋਹਰ ਦੀ ਆਰਥਿਕ ਰੀੜ੍ਹ ਦੀ ਹੱਡੀ ਕਿਸਾਨੀ ਹੈ। ਇੱਥੋਂ ਦੀ ਮੁੱਖ ਆਬਾਦੀ ਖੇਤੀਬਾੜੀ ਨਾਲ ਜੁੜੀ ਹੋਈ ਹੈ, ਜਿੱਥੇ ਨਰਮਾ, ਕਪਾਹ, ਗੇਹੂੰ, ਸਰ੍ਹੋਂ ਅਤੇ ਹੁਣ ਧਾਨ ਦੀ ਵੀ ਵੱਡੇ ਪੈਮਾਨੇ ਤੇ ਕਾਸ਼ਤ ਕੀਤੀ ਜਾਂਦੀ ਹੈ। ਕਪਾਹ ਦੀ ਭਾਰੀ ਉਤਪਾਦਨ ਦੇ ਕਰਕੇ ਇੱਥੇ ਕਈ ਕੱਪੜੇ ਦੇ ਉਦਯੋਗ ਵੀ ਵਿਕਸਿਤ ਹੋ ਰਹੇ ਹਨ, ਜੋ ਨਾ ਸਿਰਫ ਰੋਜ਼ਗਾਰ ਪੈਦਾ ਕਰ ਰਹੇ ਹਨ, ਸਗੋਂ ਅਬੋਹਰ ਦੀ ਆਰਥਿਕ ਸਥਿਤੀ ਨੂੰ ਨਵੀਂ ਉਚਾਈਆਂ ਤੇ ਲਿਜਾ ਰਹੇ ਹਨ। ਸਿੱਖਿਆ ਦੇ ਖੇਤਰ 'ਚ ਵੀ ਅਬੋਹਰ ਕਿਸੇ ਤੋਂ ਘੱਟ ਨਹੀਂ। ਇੱਥੇ post graduate college, ITI, nursing college, homeopathic college ਅਤੇ ਹੋਰ ਕਈ ਉੱਚ ਸਿੱਖਿਆ ਸੰਸਥਾਵਾਂ ਹਨ। ਇਹ ਸ਼ਹਿਰ ਸਿਰਫ ਪੜ੍ਹਾਈ ਲਈ ਹੀ ਨਹੀਂ, ਸਗੋਂ ਰਾਜਨੀਤਿਕ ਲੀਡਰਸ਼ਿਪ ਲਈ ਵੀ ਜਾਣਿਆ ਜਾਂਦਾ ਹੈ। ਇੱਥੋਂ ਡਾਕਟਰ ਬਲਰਾਮ ਜਾਖੜ ਵਰਗੇ ਪ੍ਰਸਿੱਧ ਰਾਜਨੀਤਿਕ ਨੇਤਾ ਨਿਕਲੇ ਹਨ, ਜੋ ਲੋਕ ਸਭਾ ਦੇ ਸਪੀਕਰ, ਮੱਧ ਪ੍ਰਦੇਸ਼ ਦੇ ਗਵਰਨਰ ਅਤੇ ਕੇਂਦਰੀ ਮੰਤਰੀ ਵੀ ਰਹਿ ਚੁੱਕੇ ਹਨ। ਇਸ ਤਰ੍ਹਾਂ ਅਬੋਹਰ ਸਿਰਫ ਇੱਕ ਸ਼ਹਿਰ ਨਹੀਂ, ਸਗੋਂ ਇਤਿਹਾਸ, ਸੱਭਿਆਚਾਰ, ਧਰਮ ਅਤੇ ਖੇਤੀਬਾੜੀ ਦੀਆਂ ਜੜ੍ਹਾਂ ਨੂੰ ਜੋੜਨ ਵਾਲੀ ਇੱਕ ਵਿਲੱਖਣ ਧਰਤੀ ਹੈ। ਇਹ ਸੀ ਅਬੋਹਰ ਨਾਲ ਜੁੜੀਆਂ ਕੁਝ ਦਿਲਚਸਪ ਗੱਲਾਂ। ਤੁਹਾਨੂੰ ਅਬੋਹਰ ਦਾ ਸਫ਼ਰ ਕਿਹੋ ਜਿਹਾ ਲੱਗਿਆ? ਆਪਣੀ ਫੀਡਬੈਕ ਜ਼ਰੂਰ ਦਿਓ। ਕੀ ਤੁਸੀਂ ਕਦੇ ਅਬੋਹਰ ਗਏ ਹੋ? ਜੇ ਗਏ ਹੋ ਤਾਂ ਆਪਣਾ ਐਕਸਪੀਰੀਅੰਸ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸ਼ੇਅਰ ਕਰਿਓ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਕਰੋ, ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਅਜਿਹੀਆਂ ਹੋਰ ਵੀਡੀਓਜ਼ ਲੈ ਕੇ ਅਸੀਂ ਜਲਦੀ ਹੀ ਵਾਪਸ ਆਵਾਂਗੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।